ਕਿਸ ਤਰ੍ਹਾਂ ਦੇ ਜਿਹੜੇ ਉਸ ਸਮੇਂ ਹਾਲਾਤ ਰਹੇ, ਕਿਉਂਕਿ ਚਾਰ ਵਜੇ ਜਿਹੜੀ ਹੈ ਲੜਕੀ ਘਰ ਦੇ ਅੰਦਰ ਪਹੁੰਚਦੀ ਹੈ, ਜੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ ਹੈਗਾ। ਜਦੋਂ ਚਾਰ ਵਜੇ ਤੋਂ ਬਾਅਦ ਜਿਹੜੀ ਹੈ ਰਾਤ ਨੂੰ ਦਸ ਵਜੇ ਦੇ ਕਰੀਬ ਜਿਹੜੀ ਹੈ ਡੈੱਡ ਬੋਡੀ ਘਰ ਦੇ ਵਿੱਚ ਮਿਲਦੀ ਹੈ ਔਰ ਉਸ ਸਮੇਂ ਜਦੋਂ ਪੁਲਿਸ ਅ, ਵੀ ਜਦੋਂ ਉੱਥੇ ਪਹੁੰਚਦੀ ਹੈ ਛੇ ਵਜੇ ਦੇ ਕਰੀਬ, ਤਾਂ ਉਦੋਂ ਵੀ ਜਿਹੜਾ ਹੈ ਇਹ ਦੇ ਵਿੱਚ ਜਿਹੜਾ ਕੀ ਹੈ ਪੁਲਿਸ ਪਹੁੰਚਣ ਅ, ਦੀ ਹੈ ਘਰ ਦੇ ਵਿੱਚ, ਤਾਂ ਉਦੋਂ ਵੀ ਜਿਹੜਾ ਹੈ ਅ, ਪੁਲਿਸ ਦੋ ਤੋਂ ਤਿੰਨ ਘੰਟੇ ਕਿਹਾ ਜਾ ਰਿਹਾ ਕਿ ਪੁਲਿਸ ਅੰਦਰ ਘਰ ਦੇ ਵਿੱਚ ਰੁਕਦੀ ਹੈ। ਉਦੋਂ ਕੀ ਗੱਲਬਾਤ ਹੁੰਦੀ ਹੈ ਪੁਲਿਸ ਨਾਲ, ਉਹ ਵੀ ਜਿਹੜਾ ਪੁੱਛਗਿੱਛ ਵਿੱਚ ਜਿਹੜਾ ਸਾਹਮਣੇ ਆਉਣਾ ਹੈਗਾ ਔਰ ਪੁਲਿਸ ਵੱਲੋਂ ਤੇ ਕਾਰਵਾਈ ਦੀ ਵੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਕੀ ਹੁੰਦਾ ਉਹ ਵੀ ਗੱਲ ਜਿਹੜੀ ਹੈ ਹੁਣ ਸਾਹਮਣੇ ਆਉਂਦੀ ਹੈ। ਤਾਂ ਹੁਣ ਅ, ਜਿਹੜਾ ਕਿ ਪੁਲਿਸ ਨੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ
ਜਿਹੜਾ ਹੈ ਜੀ ਪੁਲਿਸ ਅਥਾਰਟੀਜ਼ ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਅਭਿਯੁਕਤ ਅਹ, ਜਿਹੜਾ ਅਕਿਊਜ਼ਡ ਨੂੰ ਤੇ ਪੁਲਿਸ ਰਿਮਾਂਡ ਸੀਕ ਕੀਤਾ ਸੀ ਕਿ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ, ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਨਰੇਬਲ ਕੋਰਟ ਨੇ ਤਿੰਨ ਬਾਰਾਂ ਤੱਕ ਦਾ ਪੁਲਿਸ ਰਿਮਾਂਡ, ਤਿੰਨ ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਹੈ, ਜਿਹਦੇ ਵਿੱਚ ਕਈ ਸਾਰੇ ਐਸਪੈਕਟਸ ਰਹਿਣਗੇ, ਜਿਹਦੇ ਵਿੱਚ ਡੀਐਨਏ ਟੈਸਟ, ਹੋਰ ਸਾਰਾ ਜੋ ਕੋਈ ਉੱਥੇ ਦੀ ਇਨਵੈਸਟੀਗੇਸ਼ਨ, ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ।
ਸਹੀ ਮੈਂ ਨੀਚੇ ਕਰੀ।
ਇਹਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ, ਨਾ ਹੀ ਕਰਨੀ ਬਣਦੀ ਹੈ, ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ। ਇਹ ਜਿੰਨੀ ਜਿਹੜੀ ਹੈ ਉਹਨਾਂ ਦੀ ਕੰਸੀਲਡ ਰਹੇਗੀ, ਉਨਾ ਹੀ ਠੀਕ ਰਹੇਗਾ। ਇਨਵੈਸਟੀਗੇਸ਼ਨ ਦਾ ਹਰੇਕ aspect I don't think so ਕਿ ਸ਼ਾਇਦ ਇਸ ਵੇਲੇ ਜਿਹੜਾ ਹੈ ਉਹ ਓਪਨ ਕੀਤਾ ਜਾ ਸਕੇ, ਜੋ ਵੀ ਉਹ ਪੁਲਿਸ ਦੇ ਕੋਲ ਹੈ। ਪਰ ਅੱਜ ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਂਪਲ ਟਾਈਮ ਜਿਹੜਾ ਦਿੱਤਾ ਹੈ ਕਿ ਤਿੰਨ ਬਾਰਾਂ ਤੱਕ ਦਾ ਪੁਲਿਸ ਰਿਮਾਂਡ ਦਿੱਤਾ ਹੈ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ, ਅਕਿਊਜ਼ਡ ਤੋਂ ਪੁੱਛਗਿੱਛ ਪ੍ਰੋਪਰ ਹੋ ਸਕੇ। ਔਰ ਮੈਨੂੰ ਉਮੀਦ ਹੈ ਕਿ ਵਿਕਟਿਮ ਦੇ ਅਹ, ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ it is this time is sufficient time, ਜਿਹਦੇ ਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ ਥੋਰੋ ਇਨਵੈਸਟੀਗੇਸ਼ਨ ਕਰਕੇ ਓਨੇ ਕੁ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ ਪੀੜਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਜ ਸ਼ੀਟ ਔਰ ਸਹੀ ਜਿਹੜੇ ਪਹਿਲੂ ਹੈ ਉਹ ਉੱਭਰ ਕੇ ਸਾਹਮਣੇ ਆਉਣ, ਜਿਹੜੇ ਮਾਣਯੋਗ ਅਦਾਲਤ ਕੋਲ ਕੱਲ੍ਹ ਨੂੰ ਰੱਖੇ ਜਾ ਸਕਣ, ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲਣੀ, ਅਕਿਊਜ਼ਡ ਨੂੰ ਸਜ਼ਾ ਮਿਲਣੀ ਉਹ ਸੁਨਿਸ਼ਚਿਤ ਹੋ ਸਕੇ।
ਜੀ।
ਠੀਕ।
दिन का रिमांड मांगा था और कितने दिनों का मिला है?
कितने दिनों का रिमांड मिला है?
ਇਹ ਅੱਜ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ।
ਥੋੜਾ ਮਾਈਕ ਥੱਲੇ ਕਰ ਲਓ ਭਾਜੀ।
ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਤਿੰਨ ਤਰੀਕ ਤੱਕ ਜਿਹੜਾ ਇਹਦਾ ਪੁਲਿਸ ਦਾ ਰਿਮਾਂਡ ਮਿਲਿਆ। ਨੌਂ ਦਿਨ ਦਾ ਪੁਲਿਸ ਰਿਮਾਂਡ ਹੈਗਾ ਔਰ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਸਖਤੀ ਨਾਲ ਇਹਨਾਂ ਨੂੰ ਪੁੱਛਗਿੱਛ ਅਗਲੀ ਜਾਰੀ ਹੈ।
और
ਕਿੰਨੇ ਦਿਨ ਦਾ ਮੰਗਿਆ ਸੀਗਾ?
ਅਸੀਂ ਦਸ ਦਿਨ ਦਾ ਮੰਗਿਆ ਸੀ ਤੇ ਨੌਂ ਦਿਨ ਦਾ ਰਿਮਾਂਡ ਮਿਲ ਗਿਆ।
तो क्या इसके, अ, सबूत क्या पेश किए गए आरोपी को लेकर अदालत में?
ਉਹ ਤਾਂ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹ ਅਸੀਂ ਕੋਰਟ ਨੂੰ ਦੱਸਿਆ ਹੈਗਾ ਵੀ ਆਹ ਹੀਨੀਅਸ ਕ੍ਰਾਈਮ ਇਹਨੇ ਕੀਤਾ ਹੈਗਾ ਤੇ ਸਾਡੇ ਇਹਨਾਂ ਸਖਤੀ ਨਾਲ ਪੁੱਛਗਿੱਛ ਕਰਨੀ ਹੈ, ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ ਤੇ ਸਾਨੂੰ ਇਹਨਾਂ ਦਾ ਰਿਮਾਂਡ ਦਿੱਤਾ। ਜੇ ਮਾਨਯੋਗ ਕੋਰਟ ਨੇ ਸਾਨੂੰ ਨੌਂ ਦਿਨ ਦਾ ਰਿਮਾਂਡ ਦਿੱਤਾ।
सर, जो एफ आई आर दर्ज की थी उसके बारे में थोड़ा बता दीजिए, क्या क्या धाराएं थी पोस्को एक्ट के तहत?
ਅ, ਇਹਦੇ ਚ ਅ, ਜੋ ਮੁਕੱਦਮਾ ਨੰਬਰ ਦੋ ਸੌ ਤੀਹ ਡੇਟਡ ਤੇਈ ਗਿਆਰਾਂ ਦੋ ਹਜ਼ਾਰ ਪੱਚੀ ਔਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਜਿਮਨ ਇੱਕ, ਪੈਂਹਠ ਜਿਮਨ ਇੱਕ, ਛਿਆਹਠ ਬੀਐਨਐਸ ਔਰ ਛੇ ਪੋਸਕੋ ਐਕਟ ਦੇ ਤਹਿਤ ਜੋ ਬਸਤੀ ਬਾਵਾ ਖੇਲ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ, ਉਹਦੇ ਚ ਦੋਸ਼ੀ ਦੀ ਅਸੀਂ ਕੱਲ ਅਰੈਸਟ ਪਾਈ ਸੀਗੀ ਔਰ ਅੱਜ ਪੇਸ਼ ਕੀਤਾ, ਜਿਵੇਂ ਤੁਹਾਨੂੰ ਦੱਸਿਆ, ਤੇ ਨੌਂ ਦਿਨ ਦਾ ਰਿਮਾਂਡ ਸਾਨੂੰ ਮਿਲਿਆ ਤਿੰਨ ਤਰੀਕ ਤੱਕ ਤੇ ਉਹਦੇ ਨਾਲ ਅੱਗੋਂ ਜਿਹੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
लड़की की मेडिकल रिपोर्ट आ गई है और इसका जो मेडिकल करवाया गया है?
ਨਹੀਂ, ਉਹ ਕੱਲ ਪੋਸਟਮਾਰਟਮ ਹੋਇਆ, ਸਾਰਾ ਕੁਝ ਹੋਇਆ, ਪੋਸਟਮਾਰਟਮ ਰਿਪੋਰਟ ਅਜੇ ਆਉਣੀ ਬਾਕੀ ਹੈ।
ठीक है जी।